ਸੰਗਰੂਰ ਦੇ ਧੂਰੀ 'ਚ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਸੰਗਰੂਰ ਤੋਂ ਸਾਂਸਦ ਸਿਮਰਨਜੀਤ ਸਿੰਘ ਮਾਨ ਵੱਲੋਂ bhaana Sidhu ਦੇ ਹੱਕ ਦੇ ਵਿੱਚ ਇੱਕ ਵੱਡਾ ਰੋਸ ਧਰਨਾ ਦੇਣ ਦੀ ਗੱਲ ਆਖੀ ਗਈ ਸੀ। ਉਹਨਾਂ ਨੂੰ ਕਿਹਾ ਗਿਆ ਸੀ ਕਿ ਧੂਰੀ ਦੇ ਦੋਹਲਾਵਾਲਾ ਫਾਟਕ ਦੇ ਉੱਪਰ, ਯਾਨੀ ਕਿ ਜਿਹੜਾ ਕਿ ਅੰਬਾਲਾ ਗੰਗਾ ਨਗਰ ਰੇਲਵੇ ਟਰੈਕ ਆ ਜਿਹੜਾ, ਉਸ ਨੂੰ ਜਾਮ ਕੀਤਾ ਜਾਏਗਾ ਸਵੇਰ ਤੋਂ ਲੈ ਕੇ। ਪਰ ਲੇਕਿਨ ਇਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਸੀ ਉਹ ਉੱਥੇ ਤਾਇਨਾਤ ਕੀਤੀ ਗਈ ਇਲਾਕੇ ਦੇ ਵਿੱਚ ਅਤੇ ਸਿਮਰਨਜੀਤ ਸਿੰਘ ਮਾਨ ਨੂੰ ਉਹਨਾਂ ਦੇ ਆਪਣੇ ਜਿਹੜਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਘਰ ਦੇ ਵਿੱਚ ਉੱਥੇ ਜਿਹੜਾ ਹਾਊਸ ਅਰੈਸਟ ਕੀਤਾ ਗਿਆ ਤੇ ਉਸ ਤੋਂ ਬਾਅਦ ਧਰਨੇ ਵਾਲੀ ਜਗ੍ਹਾ ਦੇ ਉੱਪਰ, ਯਾਨੀ ਕਿ ਜੋ ਜਗ੍ਹਾ ਨਿਸ਼ਚਿਤ ਕੀਤੀ ਗਈ ਸੀ ਕਿ ਦੋਹਲੇਵਾਲਾ ਫਾਟਕ ਦੇ ਉੱਪਰ ਪ੍ਰਦਰਸ਼ਨ ਕੀਤਾ ਜਾਊਗਾ, ਉੱਥੇ ਕਿਸੇ ਨੂੰ ਵੀ ਪਹੁੰਚਣ ਜਿਹੜਾ ਨਹੀਂ ਦਿੱਤਾ ਗਿਆ। ਅਗਰ ਕੋਈ ਪ੍ਰਦਰਸ਼ਨਕਾਰੀ ਉੱਥੇ ਤੱਕ ਪਹੁੰਚ ਰਿਹਾ ਸੀ ਜਾਂ ਉਹ ਰਸਤੇ ਦੇ ਵਿੱਚ ਆ ਰਿਹਾ ਸੀ ਤਾਂ ਜਿਸ ਦੇ ਉੱਪਰ ਪੁਲਿਸ ਨੂੰ ਸ਼ੱਕ ਸੀ ਕਿ ਉਹ ਧਰਨੇ ਵਾਲੀ ਜਗ੍ਹਾ ਤੇ ਜਾਏਗਾ, ਤਾਂ ਉਸ ਨੂੰ ਉਸੇ ਸਮੇਂ ਜਿਹੜਾ ਸਮਝਾਇਆ ਗਿਆ ਜਾਂ ਫਿਰ ਉਹਨਾਂ ਨੂੰ ਉਹ ਜਗ੍ਹਾ ਤੋਂ ਹਟਾ ਦਿੱਤਾ ਗਿਆ। ਪਰ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਦੋਹਤੇ ਨੇ, ਕਹਿ ਸਕਦੇ ਹਾਂ ਕਿ ਉਹਨਾਂ ਨੂੰ ਵੀ ਮਲੇਰਕੋਟਲਾ ਦੇ ਨੇੜੇ, ਅਹਿਮਦਗੜ੍ਹ ਦੇ ਨੇੜੇ ਇੱਕ ਹੋਟਲ ਤੋਂ ਉਹਨਾਂ ਨੂੰ ਵੀ ਯਾਨੀ ਕਿ ਪੁਲਿਸ ਨੇ ਆਪਣੀ ਕਸਟਡੀ ਦੇ ਵਿੱਚ ਲਿਆ ਤਾਂ ਜੋ ਉਹ ਧਰਨੇ ਵਾਲੀ ਜਗ੍ਹਾ ਦੇ ਉੱਪਰ ਜਾਂ ਫਿਰ ਲੋਕਾਂ ਨੂੰ ਨਾਲ ਲੈ ਕੇ ਨਾ ਪਹੁੰਚ ਸਕਣ। ਪਰ ਫਿਲਹਾਲ ਸ਼ਾਮ ਤੱਕ ਜਦੋਂ ਸੰਗਰੂਰ ਦੇ ਐਸ ਐਸ ਪੀ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਸਿਰਫ ਸਵੇਰੇ ਜਗ੍ਹਾ ਦੇ ਉੱਪਰ ਮਾਹੌਲ ਨਾ ਖਰਾਬ ਹੋਵੇ, ਲੋਕ ਜ਼ਿਆਦਾ ਇਕੱਠੇ ਨਾ ਹੋਣ, ਸਿਰਫ ਲੋਕਾਂ ਨੂੰ ਸਮਝਾਇਆ ਗਿਆ ਸੀ, ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਪਰ ਕਿਸੇ ਨੂੰ ਵੀ ਅਰੈਸਟ ਨਹੀਂ ਕੀਤਾ ਗਿਆ। ਯਾਨੀ ਕਿ ਹੁਣ ਤੱਕ ਸ਼ਾਮ ਤੱਕ ਪੁਲਿਸ ਦੀ ਕਸਟਡੀ ਦੇ ਵਿੱਚ ਕੋਈ ਵੀ ਪ੍ਰਦਰਸ਼ਨਕਾਰੀ ਨਹੀਂ ਹੈਗਾ ਤੇ ਸਿਰਫ ਕਹਿ ਸਕਦੇ ਹਾਂ ਕਿ ਕਿ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ। ਕਿਉਂਕਿ ਇਸ ਤੋਂ ਪਹਿਲਾਂ ਦੱਸ ਦਈਏ ਕਿ ਧੂਰੀ ਦੇ ਕੱਕੜਵਾਲ ਪਿੰਡ ਦੇ ਵਿੱਚ ਵੀ ਜਿਹੜਾ ਸਾਹਮਣੇ ਆਇਆ ਸੀ, ਕੁਝ ਜਿਹੜੇ ਪ੍ਰਦਰਸ਼ਨਕਾਰੀ ਸੀ, ਜਿਹੜੇ ਸਿਮਰਨਜੀਤ ਸਿੰਘ ਮਾਨ ਦੇ ਸਮਰਥਕ ਸੀ, ਉਹ ਉੱਥੇ ਜਿਹੜੇ ਪਹੁੰਚੇ ਸੀ, ਇਕੱਠਾ ਹੋਏ ਸੀ, ਪੁਲਿਸ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ। ਗੱਲਬਾਤ ਤੋਂ ਬਾਅਦ ਕਹਿ ਸਕਦੇ ਹਾਂ ਕਿ ਉਹਨਾਂ ਨੇ ਧਰਨੇ ਵਾਲੀ ਜਗ੍ਹਾ ਤੋਂ ਜਾਣ ਤੋਂ ਜਿਹੜਾ ਕਿ ਉਹਨਾਂ ਨੂੰ ਰੋਕ ਲਿਆ ਗਿਆ ਸੀ। ਤਾਂ ਉਸ ਤੋਂ ਬਾਅਦ ਲੰਮੇ ਇਸ ਪੂਰੇ ਦਿਨ ਦੇ ਇਸ ਕਹਿ ਸਕਦੇ ਘਟਨਾਕ੍ਰਮ ਤੋਂ ਬਾਅਦ ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਸੀ, ਤਾਂ ਪਰ ਦੂਜੇ ਪਾਸੇ ਜਿਹੜਾ ਸੰਗਰੂਰ ਧੂਰੀ ਜਿਹੜਾ ਰੇਲਵੇ ਟਰੈਕ ਆ ਬੇਨੜਾ ਪਿੰਡ ਦੇ ਨਜ਼ਦੀਕ, ਉੱਥੇ ਕੁਝ ਜਿਹੜੇ ਪ੍ਰਦਰਸ਼ਨਕਾਰੀ ਜਿਹੜੇ ਸਿਮਰਨਜੀਤ ਸਿੰਘ ਮਾਨ ਦੇ ਸਮਰਥਕ ਸੀ, ਉਹਨਾਂ ਵੱਲੋਂ ਰੇਲਵੇ ਟਰੈਕ ਦੇ ਉੱਪਰ ਕੁਝ ਮਿੰਟ ਬੈਠ ਕੇ ਕਹਿ ਸਕਦੇ ਹਾਂ ਇਹ ਇਹ ਜਤਾਉਣ ਦੀ ਕੋਸ਼ਿਸ਼ ਕੀਤੀ ਗਈ ਅਸੀਂ ਰੇਲਵੇ ਟਰੈਕ ਦੇ ਉੱਪਰ ਟਰੈਕ ਦੇ ਉੱਪਰ ਪਹੁੰਚ ਪਹੁੰਚ ਚੁੱਕੇ ਹਾਂਗੇ। ਉਹਨਾਂ ਵੱਲੋਂ ਕਹਿ ਸਕਦੇ ਹਾਂ ਇੱਕ ਜਿਹੜੀ ਵੀਡੀਓ ਹੈ ਜਿਹੜੀ ਉਹ ਜਾਰੀ ਕੀਤੀ ਗਈ, ਡਰੋਨ ਜਿਹੜੀ ਵੀਡੀਓ ਜਿਹੜੀ ਜਾਰੀ ਕੀਤੀ ਗਈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਦੋ ਦਰਜਨ ਦੇ ਕਰੀਬ ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਰੇਲਵੇ ਟਰੈਕ ਦੇ ਉੱਪਰ ਬੈਠੇ ਨੇ ਅਤੇ ਬੈਠ ਕੇ ਉਹ ਤਸਵੀਰਾਂ ਵੀ ਜਿਹੜੀਆਂ ਜਾਰੀ ਹੋਈਆਂ। ਪਰ ਇਸ ਦੀ ਪੁਸ਼ਟੀ ਹੈ ਜਿਹੜੀ ਉਹ ਪੁਲਿਸ ਵੱਲੋਂ ਜਿਹੜੀ ਉਹ ਨਹੀਂ ਕੀਤੀ ਗਈ। ਪਰ ਲੇਕਿਨ ਦੂਜੇ ਪਾਸੇ ਜਿਹੜਾ ਦੱਸ ਦਈਏ ਕਿ ਇਸ ਤੋਂ ਬਾਅਦ Bhana Sidhu ਦੇ ਹੱਕ ਦੇ ਵਿੱਚ ਉਸ ਦੀ ਰਿਹਾਈ ਦੇ ਲਈ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਸੀ। ਅੱਜ ਮੁੱਖ ਮੰਤਰੀ ਦੇ ਆਪਣੇ ਹਲਕੇ ਦੇ ਵਿੱਚ ਜਿਹੜਾ ਕਿ ਵਿਧਾਨ ਸਭਾ ਹਲਕਾ ਧੂਰੀ, ਉੱਥੇ ਪ੍ਰੋਟੈਸਟ ਰੱਖਿਆ ਗਿਆ ਸੀ। ਪਰ ਲੇਕਿਨ ਹੁਣ ਇਸ ਤੋਂ ਬਾਅਦ ਇੱਕ ਪ੍ਰੋਟੈਸਟ ਜਿਹੜੀਆਂ ਦੂਸਰੀਆਂ ਜਥੇਬੰਦੀਆਂ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਨੇ, ਇੱਕ ਵੱਡਾ ਜਿਹੜਾ ਉਹ ਐਲਾਨ ਆ ਜਿਹੜਾ ਉਹ ਕੀਤਾ ਗਿਆ ਕਿ ਸੰਗਰੂਰ ਵਿੱਚ ਤਿੰਨ ਫਰਵਰੀ ਨੂੰ ਜਿਹੜਾ ਇੱਕ ਵੱਡਾ ਇਕੱਠ ਰੱਖਿਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਨੂੰ ਪਹੁੰਚਣ ਲਈ ਕਿਹਾ ਗਿਆ ਹੈਗਾ। ਇਸ ਦੇ ਵਿੱਚ ਪਹਿਲਾਂ ਪ੍ਰਸ਼ਾਸਨ ਦੇ ਨਾਲ ਕਈ ਮੀਟਿੰਗਾਂ ਵੀ ਜਿਹੜੀਆਂ ਚੱਲ ਰਹੀਆਂ ਨੇ। ਪ੍ਰਸ਼ਾਸਨ ਕਹਿ ਰਿਹਾ ਕਿ ਨਾ ਉਹ ਧਰਨਾ ਦਿੱਤਾ ਜਾਵੇ ਜਾਂ ਉਹਨਾਂ ਦੀ ਗੱਲਬਾਤ ਜੋ ਮੰਗਾਂ ਪ੍ਰਦਰਸ਼ਨਕਾਰੀ ਕਰ ਰਹੇ ਨੇ ਜਾਂ ਜੋ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆਏ ਲੋਕ ਨੇ, ਭਾਵੇਂ ਉਹ ਕਹਿ ਸਕਦੇ ਹਾਂ ਲੱਖਾਂ ਸਿਧਾਣਾ ਨੇ, ਉਹਨਾਂ ਦੇ ਵਿੱਚ ਵਿਚਕਾਰ ਜਿਹੜੀ ਗੱਲਬਾਤ ਵੀ ਜਿਹੜੀ ਉਹ ਲਗਾਤਾਰ ਬਰਨਾਲਾ ਦੇ ਵਿੱਚ ਚੱਲੀ ਹੈਗੀ। ਪਰ ਹੁਣ ਕਿਸ ਸਿੱਟੇ ਦੇ ਉੱਪਰ ਨਿਕਲਦੀ ਹੈ, ਕੀ ਧੂਰੀ ਵਾਂਗ ਸੰਗਰੂਰ 'ਚ ਜਿਹੜਾ ਮੁੱਖ ਮੰਤਰੀ ਦੇ ਘਰ ਦੇ ਬਾਹਰ ਲੱਗਣ ਵਾਲਾ ਜਿਹੜਾ ਧਰਨਾ ਹੈਗਾ ਉਹ ਕਾਮਯਾਬ ਹੋ ਪਾਉਂਦਾ ਜਾਂ ਫਿਰ ਪੁਲਿਸ ਜਿਸ ਤਰ੍ਹਾਂ ਕਿ ਅੱਜ ਸਿਮਰਨਜੀਤ ਸਿੰਘ ਮਾਨ ਨੂੰ ਉਹਨਾਂ ਦੇ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ, ਉਸੇ ਤਰ੍ਹਾਂ ਜਥੇਬੰਦੀਆਂ ਦੇ ਵੱਡੇ ਲੀਡਰਾਂ ਨੂੰ ਜਾਂ ਜੋ ਲੋਕਾਂ ਨੇ ਕਾਲ ਦਿੱਤੀ ਆ ਤੇ ਉਹਨਾਂ ਦੇ ਵੱਡੇ ਨੇਤਾਵਾਂ ਨੂੰ ਵੀ ਇਸੇ ਤਰ੍ਹਾਂ ਉਹਨਾਂ ਦੇ ਘਰਾਂ ਦੇ ਵਿੱਚ ਹੀ ਜਿਹੜਾ ਨਜ਼ਰਬੰਦ ਜਿਹੜਾ ਕਰ ਲਿਆ ਜਾਏਗਾ। ਵਿੱਕੀ ਭੁੱਲਰ, Punjab Tak, ਸੰਗਰੂਰ।